ਪੰਜਾਬ ਦੇ ਵਿੱਚ ਬਹੁਤ ਖਤਰਨਾਕ ਤੇ ਭਿਆਨਕ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ। ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ ਔਰ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ, ਫਸਲਾਂ ਦੀ ਤਬਾਹੀ ਹੋ ਗਈ, ਪਸ਼ੂਆਂ ਨੂੰ ਖਾਣ ਲਈ ਚਾਰਾ ਨਹੀਂ ਮਿਲ ਰਿਹਾ ਹੈਗਾ। ਤੇ ਪੰਜਾਬ ਦੇ ਵਿੱਚ ਤਾਂ ਇਹ ਦੁਖਾਂਤ ਹੀ ਹੈ, ਹਮੇਸ਼ਾ ਹੀ ਕਿਤੇ ਨਾ ਕਿਤੇ 2-4 ਸਾਲ ਬਾਅਦ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਬਹੁਤ ਵੱਡਾ ਜਿਹੜਾ ਨੁਕਸਾਨ ਆ ਪੰਜਾਬ ਦਾ ਹੋਇਆ। ਤੇ ਉਹ ਨੁਕਸਾਨ ਤਾਂ ਨਹੀਂ ਅਸੀਂ ਪੂਰਾ ਕਰ ਸਕਦੇ ਹੈਗੇ, ਤੇ ਪਰ ਅਸੀਂ ਥੋੜ੍ਹਾ ਬਹੁਤਾ ਲੋਕਾਂ ਨੂੰ ਰਾਹਤ ਦੇਣ ਵਾਸਤੇ ਇੱਥੇ ਜੋ ਵੀ ਸਾਡੇ ਅੱਜ ਲਾਇਨਸ ਕਲੱਬ ਨੇ ਔਰ ਰੋਟਰੀ ਕਲੱਬ ਨੇ ਤੇ ਸਾਡੇ ਸਾਰੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਜਿਹੜਾ ਰਾਹਤ ਸਮੱਗਰੀ ਹੈ ਜਿਹੜੀ ਇਹ ਭੇਜੀ ਆ। ਹੋਰ ਵੀ ਬਹੁਤ ਸਾਰੀ ਰਾਹਤ ਸਮੱਗਰੀ ਲੋਕ ਭੇਜ ਰਹੇ ਨੇ, ਅਸੀਂ ਵੀ ਲਗਾਤਾਰ ਭੇਜਾਂਗੇ। ਕੱਲ੍ਹ ਵੀ ਅਸੀਂ ਭੇਜ ਰਹੇ ਹਾਂ। ਸਾਨੂੰ ਪਤਾ ਚੱਲਿਆ ਉਹਦੇ ਫੀਡ ਦੀ ਬੜੀ ਕਿੱਲਤ ਆ ਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਜਿੰਨੀ ਵੀ ਵੱਧ ਤੋਂ ਵੱਧ ਸਹਾਇਤਾ ਉਹ ਭੇਜੀ ਜਾ ਸਕਦੀ ਹੈ, ਭੇਜੀ ਜਾਣੀ ਚਾਹੀਦੀ ਸਕਦੀ ਹੈ। ਤੇ ਨਾਲ ਹੀ ਮੇਰੀ ਅਪੀਲ ਹੈ ਵੀ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਭੇਜੀ ਜਾਵੇ। ਜਿਹੜੀ ਚੀਜ਼ ਕਈ ਵਾਰੀ ਇਹ ਹੁੰਦਾ ਵੀ ਐਕਸੈਸ ਚੀਜ਼ ਚੱਲ ਜਾਂਦੀ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਤੇ ਜਿਹੜੀ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਉਹ ਜਾਂਦੀ ਨਹੀਂ ਹੈਗੀ। ਤੇ ਇਸ ਕਰਕੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਜਿਹੜੀ ਉੱਥੇ ਕੰਮ ਕਰ ਰਹੀ ਆ, ਉਹਨਾਂ ਨੂੰ ਪੁੱਛ ਕੇ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਹੀ ਸਮਾਨ।